ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਪ੍ਰਿੰਸ ਵੀਰ ਦਾ ਪਰਿੰਦਾ ਡਿੱਗਾ ਸੀ ਜੀ ਰਾਏ ਸਾਂਸੀ, ਤੇ ਵੀਰ ਨੇ ਫੋਟੋ ਪਾਈ ਸੀ ਤੇ ਸਵੇਰੇ ਵੀਰ ਨਾਲ ਗੱਲ ਕੀਤੀ ਤੇ ਵੀਰ ਕਹਿੰਦਾ ਆ ਜਿਓ, ਤੇ ਵੀਰ ਕਿਤੇ ਗਿਆ ਸੀ ਤੇ ਥੋੜਾ ਚਿਰ ਹੋ ਗਿਆ ਆਪਾਂ ਨੂੰ ਆਇਆਂ ਨੂੰ, ਤੇ ਵੀਰ ਨੇ ਆ ਕੇ ਤੇ ਆਪਣੇ ਉਸਤਾਦ ਜੀ ਹੁਣਾਂ ਦੇ ਕਹਿਣ ਤੇ ਕਬੂਤਰ ਮੋੜਿਆ ਜੀ। ਤੇ ਆਓ ਵੀਰ ਜੀ ਹੁਣਾਂ ਨਾਲ ਕਰਦੇ ਆਂ ਗੱਲਬਾਤ, ਜਿਹੜਾ ਪਰਿੰਦਾ ਸਾਨੂੰ ਮਿਲਿਆ ਵਾ ਵਾਪਸ ਉਹ ਵੀ ਵਿਖਾਉਂਦੇ ਆ ਤੁਹਾਨੂੰ। ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਠੀਕ ਹੈ ਜੀ, ਇਹ ਆਪਣੇ ਭੱਗੂ ਵੀਰ ਜੀ, ਠੀਕ ਹੈ ਜੀ, ਇਹ ਸੋਨੂ ਪਹਿਲਵਾਨ ਜੀ, ਠੀਕ ਹੈ, ਰਾਏ ਸਾਂਸੀ ਤੋਂ ਇਹ ਵੀਰ ਜੀ ਹੁਣੀ ਵੀ, ਤੇ ਇਹ ਆਪਣਾ ਸੰਨੀ ਵੀਰ, ਠੀਕ ਹੈ ਜੀ, ਤੇ ਇਹ ਸੋਨੂ ਵੀਰ ਜੀ ਹੁਣਾਂ ਦੇ ਸ਼ਾਗਿਰਦ ਹੈਗੇ ਜੀ। ਇਹਨਾਂ ਨੇ ਇਹ ਪਰਿੰਦਾ ਵਾਪਸ ਕੀਤਾ ਜੀ। ਆਹ ਪਰਿੰਦਾ ਜੀ, ਠੀਕ ਹੈ ਜੀ, ਪ੍ਰਿੰਸ ਵੀਰ ਦਾ। ਇਹ ਆਪਣਾ ਪ੍ਰਿੰਸ ਵੀਰ ਅਰਜਨ ਨਗਰ ਤੋਂ, ਖਲੀਫਾ ਸਾਹਿਬ ਪਿੰਕੇ ਉਸਤਾਦ ਜੀ ਹੁਣਾਂ ਦਾ, ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਵੀਰਾਂ ਦਾ ਮੇਰੇ ਨਾਲ।
ਤੇ ਇਧਰ ਪਿੱਛੇ ਦੀਪੂ ਵੀਰ ਆਪਣਾ, ਤੇ ਇਹ ਸਾਰੇ ਵੀਰ, ਧੰਨਵਾਦ ਇਹਨਾਂ ਸਾਰਾ ਵੀਰਾਂ ਦਾ ਜੀ ਜਿਨ੍ਹਾਂ ਨੇ ਆਪਾਂ ਨੂੰ ਪਰਿੰਦਾ ਮੋੜਿਆ ਵਾ। ਇਹ ਮੋਹਰਾਂ ਜੀ, ਮੋਹਰ ਵਿਖਾਇਓ ਭਾਜੀ। ਆ ਲਓ ਜੀ, ਆ ਮੋਹਰਾਂ ਲੱਗੀਆਂ ਜੀ, ਠੀਕ ਹੈ, J D S P B zero two ਇਹ ਆਪਣੀ ਮੋਹਰ ਲੱਗੀ ਜੇ।
ਹੂੰ, ਸੇਠੀ ਉਸਤਾਦ ਵਾਲੀ।
ਆ ਸੇਠੀ ਉਸਤਾਦ ਵਾਲੀ ਮੋਹਰ ਲੱਗੀ ਜੇ, ਠੀਕ ਹੈ ਜੀ। ਆ ਦੂਸਰੀ ਅੰਮ੍ਰਿਤਸਰ ਪਿਜਨ ਕਲੱਬ ਵਾਲੀ ਲੱਗੀ ਜੇ।
ਪੱਪੂ ਵੀਰ ਉਹਨਾਂ ਦੇ ਧੰਨ ਧੰਨ ਬਾਬਾ ਦੀਪ ਸਿੰਘ ਵਾਲੀਆਂ ਸਾਈਡਾਂ ਕੱਛਾਂ 'ਚ।
ਇੱਕ ਕੱਛਾਂ 'ਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਪਿਜਨ ਕਲੱਬ ਵਾਲੀ ਮੋਹਰ ਲੱਗੀ ਜੇ। ਦੂਜੇ ਪਾਸੇ ਆਹ ਰੰਗ ਲੱਗੇ ਜੇ ਜੀ,
ਇੱਧਰ ਇੱਧਰ ਉੱਪਰ ਉੱਪਰ ਉੱਪਰਲੇ ਬੰਨੇ
ਆ ਲੱਗੀ ਜਾਵੇ। ਇੱਧਰ ਹੀ ਆ, ਇੱਧਰ ਹੀ ਆ,
ਉਧਰਲੇ
ਉਧਰ ਹੀ
ਇੱਧਰ ਹੀ ਆ ਸਾਜੀ।
ਪਾਸੇ ਹੋਣੀ ਹੈ ਜੀ। ਹਾਂਜੀ ਹਾਂਜੀ,
ਕੀ ਹੋ ਗਿਆ?
ਇਹ ਆ ਲੱਗੀ।
ਆਹ ਮੋਹਰ ਲੱਗੀ, ਫਿੱਕੀ ਹੋ ਗਈ ਹੈ ਜੀ ਮੋਹਰ, ਠੀਕ ਹੈ ਜੀ। ਇਹ ਮੋਹਰ ਹੈਗੀ ਸੀ। ਤੇ ਬਹੁਤ ਬਹੁਤ ਧੰਨਵਾਦ ਜੀ, ਵੀਰ ਜੀ ਹੋਣਾਂ ਨੇ ਬੜਾ ਮਾਨ ਸਨਮਾਨ ਕੀਤਾ ਜੀ ਆਪਣਾ, ਠੀਕ ਹੈ ਜੀ। ਤੇ ਇਦਾਂ ਦੇ ਹੀ ਸਾਰੇ ਵੀਰ ਰਿਹਾ ਕਰੋ, ਠੀਕ ਹੈ ਜੀ, ਕਿ ਇਹਦਾ ਸ਼ੌਂਕ ਨਾ ਖਰਾਬ ਹੋਇਆ ਕਰੇ। ਤੇ ਬਹੁਤ ਇੱਜ਼ਤ ਮਾਣ ਕੀਤਾ ਵੀਰ ਜੀ ਹੋਣਾਂ ਨੇ। ਆ ਵੀਰ ਹੋਣਾਂ ਦੀ ਛੱਤ ਤੇ ਹੀ ਆ, ਤੇ ਵੀਰ ਜੀ ਹੋਣਾਂ ਨੇ ਉਹਨਾਂ ਦੀ ਛੱਤ ਤੇ ਹੀ ਲਿਆ ਕੇ ਪਰਿੰਦਾ ਮੋੜਿਆ ਵਾ, ਤੇ ਆਪਣੇ ਉਸਤਾਦ ਜੀ ਦਾ ਕਹਿਣਾ ਨਹੀਂ ਮੋੜਿਆ ਉਹਨਾਂ ਨੇ, ਠੀਕ ਹੈ ਜੀ। ਆਪਾਂ ਵੀ ਜਦੋਂ ਸਵੇਰੇ ਫੋਨ ਕੀਤਾ ਤੇ ਵੀਰ ਕਹਿੰਦਾ ਵੀ ਆ ਕੇ ਲੈ ਲੈ ਜਾਓ ਕਬੂਤਰ, ਤੇ ਪਰ ਉਦੋਂ ਵੀਰ ਡਿਊਟੀ ਤੇ ਹੀ, ਕਹਿੰਦਾ ਮੈਂ ਆ ਕੇ ਤੇ ਤੁਹਾਨੂੰ ਸ਼ਹੀਦਾਂ ਸਾਹਿਬ ਆ ਕੇ ਫੋਨ ਕਰ ਦੂੰਗਾ ਤੇ ਆਪਣਾ ਪਰਿੰਦਾ ਲੈ ਲਿਓ, ਠੀਕ ਹੈ ਜੀ। ਆ ਵੀਰ ਜੀ ਆਪਣਾ ਨਾਂ ਦੱਸ ਦਿਓ, ਇੱਥੇ ਤੁਹਾਨੂੰ ਕੀ ਕਹਿੰਦੇ ਆ?
ਸੰਨੀ ਵੀਰ।
ਸੰਨੀ ਵੀਰ। ਉੱਦਾਂ ਕੀ ਕਹਿੰਦੇ ਭਾਈ?
ਟੈਣੀ।
ਟੈਣੀ ਵੀਰ ਕਹਿੰਦੇ ਜੀ, ਠੀਕ ਹੈ ਜੀ। ਉਹ ਵੀਰ ਦੇ ਮੂੰਹੋਂ ਮੈਂ ਕਹਾਤਾ ਜੀ, ਠੀਕ ਹੈ ਪ੍ਰਿੰਸ ਵੀਰ ਜੀ।
ਬਹੁਤ ਬਹੁਤ ਧੰਨਵਾਦ ਵੀਰਾਂ ਦਾ।
ਪਰਿੰਦਾ ਮਿਲ ਗਿਆ ਜੀ।
ਹਾਂਜੀ ਹਾਂਜੀ ਉਸਤਾਦ ਜੀ ਮਿਲ ਗਿਆ।
ਪਰ ਵੀਰ ਜੀ, ਇਸ ਤਰ੍ਹਾਂ ਸਾਰੇ ਨਾ ਮੇਰੇ ਵੀਰ ਜਿਹਦਾ ਕਿਸੇ ਦਾ ਕਬੂਤਰ ਫੜਦੇ ਨਾ, ਤੇ ਅੰਜ ਹਰ ਕਿਸੇ ਦਾ ਵੀਰ ਦਾ ਕਬੂਤਰ ਦਿਆ ਕਰੋ ਤੇ ਸ਼ੌਂਕ ਇਹਦਾ ਖਰਾਬ ਨਾ ਹੋਵੇ ਕਿਸੇ ਦਾ।
ਹਾਂ, ਬਹੁਤ ਇਮਾਨਦਾਰੀ ਵਾਲੀ ਗੱਲ। ਹੈਲੋ, ਹਾਂਜੀ ਉਸਤਾਦ ਜੀ ਮਿਲ ਗਿਆ।
ਤੇ ਇਹੋ ਤੁਹਾਡੇ ਗੜੀ ਵੀਰ ਜੀ ਬੇਨਤੀ ਆ
ਆ ਬਿਲ
ਉੱਥੇ ਉੱਥੇ
ਕਿ ਜਿਹੜਾ ਵੀਰ ਦਾ ਕਬੂਤਰ ਫੜਦੇ ਉਹਨੂੰ ਦੋ ਕਬੂਤਰ ਦਾ ਪਹੁੰਚਾਇਆ ਕਰੋ ਘਰ ਯਾਰ।
ਹੁਣੇ ਆਏ।
ਆ ਵੇਖ ਲਓ, ਭੱਗੂ ਵੀਰ ਜੀ ਉਹਨਾਂ ਨੇ ਕਿੱਡੀ ਸੋਹਣੀ ਗੱਲ ਕਹੀ ਹੈ ਜੀ।
ਬਸ ਇਹੋ ਬੇਨਤੀ ਹੈ, ਸ਼ੌਂਕ ਕਰੋ ਆਪਣਾ।
ਉਹ ਆਣ ਹੋਣੇ ਜਿਹੜੇ ਵੀ।
ਵੀ ਬਿਲਕੁਲ ਜਿਹੜੇ ਡਾਰਾ ਲੱਗਾ ਹੁੰਦਾ ਕਬੂਤਰ ਤੇ ਉਹ ਬਿਲਕੁਲ।
ਹਾਂਜੀ, ਡਾਰ ਵਾਲਾ ਕਬੂਤਰ ਜ਼ਰੂਰ ਦਿਓ, ਅੱਗੋਂ ਪਿੱਛੋਂ ਤਾਂ ਆਪਾਂ ਫੜਦੇ ਤੇ ਉਹਦੇ ਚਲੋ ਕੋਈ ਗੱਲ ਨਹੀਂ ਹੈ, ਡਾਰ ਵਾਲਾ ਕਬੂਤਰ ਨਾ ਕਿਸੇ ਦਾ ਰੱਖੋ।
ਹਾਂਜੀ ਹਾਂਜੀ, ਬਿਲਕੁਲ ਸਹੀ ਹੋ ਗਿਆ ਜੀ।
ਸਾਰੇ ਘਰੇ ਵੀਰਾਂ ਕਰੀ ਇਹੋ ਬੇਨਤੀ ਹੈ।
ਲੋ ਜੀ, ਇਜਾਜ਼ਤ ਲੈਂਦੇ ਆ, ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।